ਹਨ। ਏਕ ਨਿਮਖ ਮਨ ਮਾਹਿ ਅਰਾਧਉ, ਗਜਪਤ ਪਾਰੇ ਉਤਾਰੇ। ਸਤਿਗੁਰ ਜੀ ਦਾ ਫੁਰਮਾਨ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਰਮਾਇਆ ਕਿ ਹਾਥੀ ਨੇ ਇੱਕ ਪਲ ਪ੍ਰਭੂ ਦਾ ਸਿਮਰਨ ਕੀਤਾ ਤਾਂ ਉਸ ਦੀ ਜਾਨ ਬਚ ਗਈ। ਪਰਮੇਸ਼ਵਰ ਦੇ ਨਾਮ ਦੀ ਐਸੀ ਮਹਿਮਾ ਹੈ, ਪਸ਼ੂ ਹੋਵੇ ਜਾਂ ਪੰਛੀ, ਕੋਈ ਵੀ ਹੈ, ਜਿਹੜਾ ਵੀ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਸਿਮਰਨ ਕਰਦਾ, ਉਸ ਦਾ ਪਾਰ ਉਤਾਰਾ ਜ਼ਰੂਰ ਹੁੰਦਾ ਹੈ। ਗਜਪਤ ਹਾਥੀ ਦੁੱਖ ਪੀੜਾ ਦੇ ਨਾਲ ਵਿਆਕੁਲ ਸੀ। ਉਸ ਦੀਆਂ ਚੀਕਾਂ ਨੇ ਜਦੋਂ ਕੁਝ ਨਾ ਸਵਾਰਿਆ ਤਾਂ ਉਸਨੇ ਭਗਤੀ ਕੀਤੀ ਤੇ ਪਰਮਾਤਮਾ ਵੱਲ ਧਿਆਨ ਕੀਤਾ। ਉਸ ਵੇਲੇ ਪਰਮਾਤਮਾ ਨੇ ਆਪਣੀ ਸ਼ਕਤੀ ਦੇ ਨਾਲ ਉਸ ਦੀ ਸਹਾਇਤਾ ਤੇ ਆਇਆ। ਉਸ ਹਾਥੀ ਨੂੰ ਤੰਦੂਏ ਨੇ ਫੜਿਆ ਸੀ, ਜਿਹੜਾ ਪਾਣੀ ਦੇ ਵਿੱਚੋਂ ਹਾਥੀ ਨੂੰ ਬਾਹਰ ਨਹੀਂ ਸੀ ਆਉਣ ਦਿੰਦਾ। ਹੇ ਭਗਤ ਜਨੋ, ਇੱਕ ਮਨ ਹੋ ਕੇ ਕਥਾ ਸੁਣੋ, ਕਿਵੇਂ ਹਾਥੀ ਦੇ ਬੰਧਨ ਕੱਟੇ ਗਏ। ਮਹਾਭਾਰਤ ਕਾਲ ਅਨੁਸਾਰ ਇੱਕ ਕਥਾ ਆਈ ਹੈ ਕਿ ਹੋਤਾ ਤੇ ਬ੍ਰਹਮਾ ਦੋ ਭਰਾ ਹੋਏ ਨੇ। ਦੋਵੇਂ ਭਗਤੀ ਕਰਿਆ ਕਰਦੇ ਸੀ, ਇਕੱਠੇ ਰਹਿੰਦੇ ਸੀ, ਬੜੇ ਜਪ ਤਪ ਵਾਲੇ ਸੀ। ਇੱਕ ਦਿਨ ਦੋਵਾਂ ਨੇ ਸਲਾਹ ਕਰਤੀ ਕਿ ਕਿਉਂ ਨਾ ਆਪਾਂ ਕਿਸੇ ਰਾਜੇ ਦੇ ਮਹਿਲ ਵਿੱਚ ਚੱਲਦੇ ਹਾਂ, ਉੱਥੋਂ ਦਕਸ਼ਨਾ ਲੈ ਕੇ ਆਉਂਦੇ ਹਾਂ। ਇੱਕ ਤਾਂ ਦਕਸ਼ਨਾ ਆਪਾਂ ਨੂੰ ਰਾਜਾ ਹੈ ਜ਼ਿਆਦਾ ਦੇਵੇਗਾ ਤੇ ਆਪਾਂ ਨੂੰ ਵਾਰ-ਵਾਰ ਦਕਸ਼ਨਾ ਲੈਣ ਲਈ ਲੋਕਾਂ ਦੇ ਘਰ ਨਹੀਂ ਜਾਣਾ ਪਏਗਾ। ਦੋਵਾਂ ਦੀ ਸਹਿਮਤੀ ਹੋਈ। ਅਗਲੇ ਦਿਨ ਦੋਵੇਂ ਉੱਠੇ ਨੇ, ਉੱਠ ਕੇ ਆਪਣਾ ਕਾਰ ਵਿਹਾਰ ਕੀਤਾ, ਪਾਠ ਪੂਜਾ ਕੀਤੀ ਹੈ ਤੇ ਦੋਵੇਂ ਇੱਕ ਨਗਰ ਦੇ ਵੱਲ ਚੱਲ ਪਏ ਨੇ ਤੇ ਰਾਜੇ ਦੇ ਮਹਿਲ ਪਹੁੰਚੇ ਨੇ। ਜਾ ਕੇ ਰਾਜੇ ਤੋਂ ਦਕਸ਼ਨਾ ਮੰਗੀ ਹੈ ਤਾਂ ਕਿਸੇ ਸੁਭਾਵਿਕ ਕਾਰਨ ਹੀ ਬ੍ਰਹਮਾ ਨੂੰ ਜਿਹੜੀ ਹੈ ਦਕਸ਼ਨਾ ਘੱਟ ਮਿਲਦੀ ਹੈ ਤਾਂ ਹੋਤੇ ਨੂੰ ਜ਼ਿਆਦਾ। ਬ੍ਰਹਮਾ ਨੇ ਸੋਚਿਆ ਮੈਨੂੰ ਘੱਟ ਮਿਲੀ ਹੈ, ਭਰਾ ਨੂੰ ਵੱਧ। ਉਹਨੇ ਕੀ ਕੀਤਾ ਕਿ ਫਟਾਫਟ ਦੋਵੇਂ ਦਕਸ਼ਨਾ ਇੱਕੋ ਕਰਕੇ ਉਹਦੇ ਦੋ ਹਿੱਸੇ ਆ ਕੇ ਆਖਣ ਲੱਗਾ, ਲੈ ਵੀ ਚੱਕ ਲੈ ਇੱਕ ਹਿੱਸਾ। ਉਹਦਾ ਜਿਹੜਾ ਭਰਾ ਹੋਤਾ ਸੀ ਆਖਣ ਲੱਗਾ, ਐਵੇਂ ਨਹੀਂ ਹੋ ਸਕਦਾ, ਮੈਂ ਤਾਂ ਓਨਾ ਹੀ ਹਿੱਸਾ ਲਵਾਂਗਾ ਜਿੰਨਾ ਮੈਨੂੰ ਮਿਲਿਆ, ਤੂੰ ਦਕਸ਼ਨਾ ਇਕੱਠੀ ਕਿਉਂ ਕੀਤੀ ਹੈ? ਬ੍ਰਹਮਾ ਆਖਣ ਲੱਗਾ, ਈਰਖਾ ਕਿਉਂ ਕਰਦਾ? ਤੇ ਹੋਤੇ ਨੇ ਜਵਾਬ ਦਿੱਤਾ, ਈਰਖਾ ਤੇ ਲਾਲਚ ਤੁਸਾਂ ਕੀਤਾ। ਜਦੋਂ ਤੁਹਾਨੂੰ ਦਕਸ਼ਨਾ ਘੱਟ ਮਿਲੀ ਸੀ, ਮੈਨੂੰ ਵੱਧ, ਤੁਸੀਂ ਇੱਕੋ ਜਿਹੀ ਕਿਉਂ ਕੀਤੀ, ਕਿਉਂ ਮਿਕਸ ਕੀਤੀ, ਕਿਉਂ ਰਲਾਈ? ਤੁਸੀਂ ਲਾਲਚ ਕੀਤਾ ਹੈ। ਜਦੋਂ ਹੋਤੇ ਦੇ ਮੂੰਹ ਤੋਂ ਬ੍ਰਹਮਾ ਨੇ ਲਾਲਚ ਦਾ ਸ਼ਬਦ ਸੁਣਿਆ ਤਾਂ ਉਹ ਆਖਣ ਲੱਗਾ, ਜੇ ਮੈਂ ਲਾਲਚੀ ਹਾਂ ਤਾਂ ਤੂੰ ਵੀ ਤੰਦੂਏ ਵਾਂਗ ਏ, ਜਾਂ ਮੈਂ ਤੈਨੂੰ ਸ਼ਰਾਪ ਦੇਨਾ ਕਿ ਤੂੰ ਗੰਡਕੀ ਨਦੀ ਦੇ ਵਿੱਚ ਤੰਦੂਆ ਬਣ ਕੇ ਰਹੇਂਗਾ ਲਾਲਚੀ। ਹੋਤਾ ਵੀ ਘੱਟ ਨਹੀਂ ਸੀ, ਜਪ ਤਪ ਦੋਵਾਂ ਨੇ ਬਹੁਤ ਕੀਤਾ ਹੋਇਆ ਸੀ, ਉਸਨੇ ਵੀ ਭਗਵਤ ਭਗਤੀ ਕੀਤੀ ਸੀ ਤੇ ਉਹਨੇ ਵੀ ਅੱਗੋਂ ਸ਼ਰਾਪ ਦਿੱਤਾ ਕਿ ਜੇ ਮੈਂ ਤੰਦੂਆ ਬਣਾਂਗਾ ਤਾਂ ਚੇਤੇ ਰੱਖ ਤੂੰ ਵੀ ਮਸਤ ਹਾਥੀ ਬਣੇਗਾ, ਤਾਂ ਉਸੇ ਨਦੀ ਦੇ ਵਿੱਚ ਜਦੋਂ ਪਾਣੀ ਪੀਣ ਆਵੇਂਗਾ ਤਾਂ ਮੈਂ ਤੈਨੂੰ ਫੜ ਕੇ ਗੋਤੇ ਦੇ ਦੇ ਕੇ ਮਾਰਾਂਗਾ, ਮੁੜ ਯਾਦ ਕਰੇਂਗਾ ਐਸੇ ਲਾਲਚ ਨੂੰ। ਤੂੰ ਕੁੱਲ ਨਾਸ਼ ਕਰਨ ਦਾ ਬੇੜਾ ਚੁੱਕਿਆ ਹੈ ਨੀਚ ਜ਼ਮਾਨੇ ਦਾ। ਐਵੇਂ ਆਖਦਾ ਹੋਇਆ ਹੋਤਾ ਆਪਣਾ ਵੀ ਹਿੱਸਾ ਛੱਡ ਕੇ ਘਰ ਨੂੰ ਆ ਗਿਆ। ਕੁਝ ਸਮਾਂ ਪਿਆ, ਦੋਵੇਂ ਭਰਾ ਮਰ ਗਏ ਤੇ ਅਗਲਾ ਜਨਮ ਧਾਰਨ ਕੀਤਾ। ਹੋਤਾ ਤੰਦੂਆ ਬਣਿਆ ਤੇ ਬ੍ਰਹਮਾ ਹਾਥੀ। ਦੋਵੇਂ ਗੰਡਕੀ ਨਦੀ ਦੇ ਕੋਲ ਚਲੇ ਗਏ। ਉਹ ਨਦੀ ਬੜੀ ਡੂੰਘੀ ਸੀ।
ਭਗਤ ਜਨੋ, ਵੇਖੋ ਲਾਲਚ ਕਿੰਨਾ ਮਾੜਾ ਹੈ। ਭਾਈ ਨੂੰ ਭਾਈ ਦੇ ਨਾਲ ਲੜਾ ਦਿੱਤਾ, ਐਨੇ ਮੂਰਖ ਬਣਾਇਆ ਕਿ ਦੋਵਾਂ ਨੇ ਕੁੱਲ ਨਾਸ਼ ਕਰਾ ਲਈ। ਅਸਲ ਦੇ ਵਿੱਚ ਹਉਮੈ, ਹੰਕਾਰ ਤੇ ਲਾਲਚ ਬੁੱਧੀ ਨੂੰ ਭ੍ਰਸ਼ਟ ਕਰ ਦਿੰਦਾ ਹੈ। ਦੁਖੀ ਹੁੰਦੇ ਹਨ ਉਹ ਲੋਕ ਜਿਹੜੇ ਲਾਲਚ ਦੇ ਬੱਧੇ ਹੁੰਦੇ ਹਨ। ਲਾਲਚ ਦੀ ਅਪਰਮ ਅਪਾਰ ਮਹਿਮਾ ਹੈ। ਕਦੇ ਵੀ ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ। ਜਿਹੜੇ ਦੋਵੇਂ ਭਰਾ ਇਕੱਠੇ ਰਹਿੰਦੇ ਸਨ, ਇਕੱਠੇ ਭਗਤੀ ਕਰਿਆ ਕਰਦੇ ਸਨ, ਅੱਜ ਉਸ ਲਾਲਚ ਦੇ ਵਿੱਚ ਆ ਕੇ ਦੋਵਾਂ ਨੇ ਆਪਣੀ ਕੁੱਲ ਦਾ ਨਾਸ਼ ਕਰਾ ਲਿਆ। ਸਮਾਂ ਪਿਆ, ਬ੍ਰਹਮਾ ਹਾਥੀ ਬਣਿਆ, ਬੜਾ ਵੱਡਾ ਹਾਥੀ, ਹਾਥੀਆਂ ਦਾ ਸਰਦਾਰ ਸੀ। ਉਹ ਬੜਾ ਜੰਗਲ ਦੇ ਵਿੱਚ ਆਕੜ ਕੇ ਚੱਲਦਾ ਸੀ ਤੇ ਹਾਥੀ ਤੇ ਹਾਥਣੀਆਂ ਦਾ ਝੁੰਡ ਨਾਲ ਲੈ ਕੇ ਫਿਰਦਾ ਸੀ। ਜੰਗਲ ਦਾ ਬਾਦਸ਼ਾਹ ਸੀ। ਜਿਵੇਂ ਸ਼ਰਾਪ ਨੇ ਪੂਰਾ ਹੋਣਾ ਸੀ, ਉਹ ਟਾਈਮ ਆਇਆ। ਗਜਿੰਦਰ ਬ੍ਰਹਮਾ ਹਾਥੀ ਨੂੰ ਪਿਆਸ ਲੱਗੀ ਤੇ ਉਹ ਗੰਡਕੀ ਨਦੀ ਦੇ ਕੋਲ ਚਲਿਆ ਗਿਆ। ਨਦੀ ਦੇ ਵਿੱਚ ਵੜਿਆ, ਪਾਣੀ ਠੰਡਾ ਸੀ, ਪੀਤਾ ਤੇ ਹਾਥੀ ਪਿਆਸੇ ਸਨ। ਬਾਕੀ ਹਾਥੀ ਤਾਂ ਪਾਣੀ ਪੀ ਕੇ ਬਾਹਰ ਆ ਗਏ ਤੇ ਜਿਹੜਾ ਬ੍ਰਹਮਾ ਹਾਥੀ ਸੀ ਉਹ ਨਦੀ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਚਲਾ ਗਿਆ। ਅੱਗੇ ਉਸ ਦਾ ਭਰਾ ਤੰਦੂਏ ਦਾ ਰੂਪ ਧਾਰਨ ਕਰਕੇ ਬੈਠਾ ਸੀ। ਉਸ ਨੇ ਬ੍ਰਹਮਾ ਦੀਆਂ ਲੱਤਾਂ ਫੜ ਕੇ ਉਸ ਨੂੰ ਡੂੰਘੇ ਪਾਣੀ ਵੱਲ ਖਿੱਚਣਾ ਸ਼ੁਰੂ ਕੀਤਾ। ਉਹ ਜਿਵੇਂ ਜਿਵੇਂ ਅੱਗੇ ਹੋਇਆ, ਜਦੋਂ ਡੁੱਬਣ ਤੇ ਆਇਆ ਤਾਂ ਹਾਥੀ ਨੇ ਜ਼ੋਰ ਮਾਰਿਆ, ਵਾਪਸ ਨਹੀਂ ਨਿਕਲ ਸਕਿਆ। ਉਸ ਨੂੰ ਵੀ ਪਤਾ ਲੱਗਾ ਕਿ ਮੈਨੂੰ ਕਿਸੇ ਨੇ ਪਾਣੀ ਦੇ ਵਿੱਚ ਫੜਿਆ ਹੋਇਆ ਹੈ। ਹਾਥੀ ਪਾਣੀ ਦੇ ਵਿੱਚ ਚੀਕਾਂ ਮਾਰਨ ਲੱਗਾ, ਰੌਲਾ ਪਾਉਣ ਲੱਗਾ ਤੇ ਜਿਹੜੇ ਦੂਜੇ ਹਾਥੀ ਸਨ ਉਹ ਡਰ ਗਏ, ਥੋੜ੍ਹਾ ਜਿਹਾ ਪਿੱਛੇ ਹਟ ਗਏ। ਤੇ ਹਾਥੀ ਵੀ ਆਪਣਾ ਪੂਰਾ ਯਤਨ ਕਰਦਾ ਬਾਹਰ ਨਿਕਲਣ ਦਾ, ਪਰ ਜਿਹੜਾ ਤੰਦੂਆ ਹੈ ਉਹਦਾ ਭਰਾ, ਉਹ ਉਹਨੂੰ ਪਾਣੀ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦਾ, ਉਹਨੂੰ ਡੋਬਣ ਦਾ ਯਤਨ ਕਰਦਾ ਹੈ। ਕਈ ਦਿਨ ਬੀਤ ਗਏ ਦੋਵਾਂ ਨੂੰ ਲੜਦਿਆਂ ਹੋਇਆਂ। ਤੰਦੂਏ ਦੀ ਖੁਰਾਕ ਤਾਂ ਪਾਣੀ ਦੇ ਵਿੱਚ ਹੋਈ ਤੇ ਹਾਥੀ ਦੀ ਖੁਰਾਕ ਬਾਹਰ ਜੰਗਲ ਦੇ ਵਿੱਚ ਸੀ। ਉਹਨਾਂ ਹਾਥੀਆਂ ਨੇ ਵੀ ਕੀ ਕੀਤਾ, ਦਰੱਖਤਾਂ ਦੇ ਪੱਤੇ ਤੋੜ ਕੇ ਲਿਆਏ, ਨਦੀ ਦੇ ਵਿੱਚ ਸੱਟਣੇ ਸ਼ੁਰੂ ਕੀਤੇ, ਪਰ ਹਾਥੀ ਦੁੱਖ ਦੇ ਨਾਲ ਇੰਨਾ ਜ਼ਿਆਦਾ ਵਿਆਕੁਲ ਸੀ ਕਿ ਉਹਨੂੰ ਕੁਛ ਵੀ ਖਾਣ ਨੂੰ ਨਹੀਂ ਮਿਲਿਆ। ਸਮਾਂ ਬੀਤਿਆ, ਕੁਝ ਹੋਰ ਸਮਾਂ ਬੀਤਿਆ ਤੇ ਹਾਥੀ ਵੀ ਜਪ ਤਪ ਵਾਲਾ ਸੀਗਾ। ਪਿਛਲੇ ਜਨਮ ਦੇ ਵਿੱਚ ਜਪ ਤਪ ਉਹਨੇ ਵੀ ਕੀਤਾ ਸੀ। ਉਹਨੂੰ ਵੀ ਪਤਾ ਲੱਗ ਗਿਆ ਕਿਉਂਕਿ ਪਿਛਲੇ ਹਿੱਸਾ ਜਨਮ ਦਾ ਹਿਸਾਬ ਅਜੇ ਬਾਕੀ ਹੈ। ਇਤਿਹਾਸਕਾਰ ਤਾਂ ਇੱਥੇ ਤੱਕ ਵੀ ਲਿਖਦੇ ਨੇ ਕਿ ਤੰਦੂਏ ਤੇ ਹਾਥੀ ਨੂੰ ਲੜਦਿਆਂ ਹੋਇਆਂ ਕਈ ਸਾਲ ਲੰਘ ਗਏ। ਪਾਣੀ ਵਿੱਚ ਭੁੱਖਾ ਰਿਹਾ, ਤੰਦੂਏ ਦੀ ਖੁਰਾਕ ਤਾਂ ਪਾਣੀ ਵਿੱਚ ਹੋਈ, ਹਾਥੀ ਮਾੜਾ ਹੋ ਗਿਆ। ਜਦੋਂ ਡੁੱਬਣ ਲੱਗਾ, ਉਸ ਦਾ ਕੋਈ ਵੀ ਵੱਸ ਨਾ ਚੱਲਿਆ ਤਾਂ ਹਾਥੀ ਕੀ ਤੱਕਦਾ ਹੈ ਕਿ ਸਾਹਮਣੇ ਪਾਣੀ ਦੇ ਵਿੱਚ ਇੱਕ ਕਮਲ ਦਾ ਫੁੱਲ ਰੁੜਿਆ ਹੋਇਆ ਆ ਰਿਹਾ। ਜਦੋਂ ਕਮਲ ਦਾ ਫੁੱਲ ਹਾਥੀ ਨੇ ਤੱਕਿਆ ਤੇ ਹਾਥੀ ਨੇ ਕੀ ਕੀਤਾ, ਉਸ ਕਮਲ ਦੇ ਫੁੱਲ ਨੂੰ ਸੁੰਡ ਦੇ ਵਿੱਚ ਲਿਆ ਤੇ ਉਸ ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਬੇਨਤੀ ਜੋਧੜੀ ਕਰਨੀ ਸ਼ੁਰੂ ਕਰ ਦਿੱਤੀ।
ਹਾਥੀ ਨੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਵਾਸਤਾ ਪਾਇਆ, ਪੁਕਾਰ ਕੀਤੀ, ਆਖਣ ਲੱਗਾ, ਹੇ ਪ੍ਰਭੂ, ਅੱਗੇ ਹਾਥੀ ਜੂਨ ਪਿਆ ਹਾਂ, ਹੁਣ ਕਿਰਪਾ ਕਿਰਪਾ ਕਰ ਮੈਂ ਪਾਣੀ ਦੇ ਵਿੱਚ ਨਾ ਡੁੱਬਾਂ। ਜੇ ਇੱਥੇ ਮਾਰਿਆ ਗਿਆ ਤਾਂ ਜ਼ਰੂਰ ਕਿਸੇ ਮਾੜੀ ਜੂਨ ਦੇ ਵਿੱਚ ਪਵਾਂਗਾ। ਮੇਰੀ ਅਰਦਾਸ ਸੁਣ ਪ੍ਰਭੂ। ਬ੍ਰਹਮਾ ਹਾਥੀ ਨੇ ਸ਼ੁੱਧ ਹਿਰਦੇ ਦੇ ਨਾਲ ਪੁਕਾਰ ਕੀਤੀ। ਉਸ ਵੇਲੇ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਦਵਾਰਕਾ ਦੇ ਵਿੱਚ ਰਾਜ ਕਰਦੇ ਸਨ। ਉੱਠ ਸਿੰਘਾਸਣ ਤੋਂ ਖੜ੍ਹੇ ਹੋਏ, ਨੰਗੇ ਪੈਰੀਂ ਗੰਡਕੀ ਨਦੀ ਦੇ ਕੋਲ ਪਹੁੰਚੇ ਨੇ ਤੇ ਸੁਦਰਸ਼ਨ ਚੱਕਰ ਦੇ ਨਾਲ ਤੰਦੂਏ ਦੀਆਂ ਜਬਾੜਾ ਵੱਢਿਆ, ਤੰਦੂਏ ਦਾ ਮੂੰਹ ਵੱਢਿਆ ਤੇ ਹਾਥੀ ਨੂੰ ਆਜ਼ਾਦ ਕਰਾਇਆ। ਹਾਥੀ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਦੇ ਚਰਨਾਂ ਤੇ ਪੈ ਗਿਆ, ਆਖਣ ਲੱਗਾ, ਮਹਾਰਾਜ, ਮੈਨੂੰ ਜਨਮ ਮਰਨ ਤੋਂ ਮੁਕਤ ਕਰੋ ਤੇ ਹਮੇਸ਼ਾ ਆਪਣੇ ਨਾਲ ਆਪਣੇ ਧਾਮ ਲੈ ਕੇ ਜਾਓ। ਉਸ ਵੇਲੇ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਹਾਥੀ ਦੀ ਪੁਕਾਰ ਸੁਣੀ, ਉਹਨੂੰ ਜਵਨ ਜਨਮ ਮਰਨ ਤੋਂ ਮੁਕਤ ਕੀਤਾ ਤਾਂ ਤੰਦੂਆ ਵੀ ਪਰਮਾਤਮਾ ਦੇ ਚਰਨੀਂ ਪੈ ਗਿਆ, ਆਖਣ ਲੱਗਾ, ਮਹਾਰਾਜ, ਮੈਨੂੰ ਵੀ ਮੁਕਤ ਕਰੋ, ਮੈਂ ਵੀ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਤੰਦੂਏ ਦੇ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਨੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਆ ਤੇ ਉਹਨਾਂ ਨੂੰ ਜਨਮ ਮਰਨ ਤੋਂ ਮੁਕਤ ਕੀਤਾ। ਹੇ ਭਗਤ ਜਨੋ, ਕੋਈ ਵੀ ਹੈ ਜਦੋਂ ਵੀ ਉਸ ਅਕਾਲ ਪੁਰਖ ਪਰਮਾਤਮਾ ਦਾ ਸੱਚੇ ਮਨੋਂ ਹੋ ਕੇ ਸਿਮਰਨ ਆਰਾਧਨਾ ਕਰਦਾ ਹੈ ਤਾਂ ਪਰਮਾਤਮਾ ਉਸ ਦੇ ਕਾਰਜ ਆਪ ਸਵਾਰਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।